ਪਰਮ ਸਨਮਾਨਯੋਗ ਗੁਰੂ ਰੂਪ ਖਾਲਸਾ ਜੀਓ, ਗੁਰੂ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਲੜੀਵਾਰ ਪਾਵਨ ਬਾਣੀ ਦੀ ਵਿਚਾਰ ਰਾਮ ਕਲੀ ਰਾਗ ਅੰਦਰ ਇੰਜ ਸਰਵਣ ਕਰਨਾ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਇੱਕ ਹੈ ਅਤੇ ਇੱਕ ਰਸ ਹਰ ਜਗ੍ਹਾ ਹਰ ਜੀਵ ਵਿੱਚ ਸਮਾਇਆ ਹੋਇਆ ਹੈ। ਸਾਰੇ ਹੀ ਜੀਵ ਉਸ ਦੀ ਕਿਰਪਾ ਦ੍ਰਿਸ਼ਟੀ ਵਿੱਚ ਹਨ, ਕੋਈ ਜੀਵ ਉਸ ਤੋਂ ਵੱਖ ਨਹੀਂ ਹੈ। ਐਸੇ ਪ੍ਰਭੂ ਨੂੰ ਸਤਿਗੁਰ ਦੀ ਕਿਰਪਾ ਨਾਲ ਜਾਣਿਆ ਜਾ ਸਕਦਾ ਹੈ। ਰਾਗ ਰਾਮਕਲੀ ਮਹੱਲਾ ਨੌਵਾਂ ਤੇ ਪਦੇ। ਰਾਮਕਲੀ ਰਾਗ ਅੰਦਰ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਫਰਮਾਨ ਹਨ ਤੇ ਇਹ ਤਿਪਦਾ ਛੰਦ ਹੈ, ਭਾਵ ਤਿੰਨ ਪਦੇ ਤਿੰਨ ਤੁਕਾਂ ਦਾ ਤੁਕਾਂਤ ਮੇਲ ਹੈ। ਰੇ ਮਨ ਓਟ ਲਿਹੋ ਹਰ ਨਾਮਾ। ਐ ਮੇਰੇ ਮਨ, ਦੁਨੀਆ ਵਿੱਚ ਕੋਈ ਵੀ ਹੋਰ ਚੀਜ਼ ਸਦਾ ਸਹਾਰਾ ਬਣਨ ਵਾਲੀ ਨਹੀਂ। ਜੇਕਰ ਕੋਈ ਵਸਤੂ ਤੇਰੀ ਸਦਾ ਸਹਾਈ ਹੋ ਸਕਦੀ ਹੈ, ਈਹਾ ਊਹਾ ਪਤ ਤੇਰੀ ਰਾਖੈ, ਜਿਹੜੀ ਹਾਲਤ ਅਤੇ ਪਲਤ ਵਿੱਚ ਤੇਰਾ ਸਹਾਈ ਹੋ ਸਕਦਾ ਹੈ, ਉਹ ਹੈ ਪਰਮਾਤਮਾ ਦਾ ਨਾਮ। ਇਸ ਕਰਕੇ ਤੂੰ ਸਦਾ ਉਸ ਪਰਮਾਤਮਾ ਦਾ, ਹਰੀ ਦਾ ਨਾਮ, ਉਸ ਦੀ ਯਾਦ, ਉਸ ਦਾ ਸਿਮਰਨ ਕਰ। ਜਾਂ ਕੈ ਸਿਮਰਨ ਦੁਰਮਤਿ ਨਾਸੈ, ਪਾਵਹਿ ਪਦ ਨਿਰਬਾਨਾ। ਜਿਹਨੂੰ ਯਾਦ ਕੀਤਿਆਂ, ਜਿਹਦਾ ਸਿਮਰਨ ਕੀਤਿਆਂ, ਜਿਸ ਨੂੰ ਚੇਤੇ ਵਿੱਚ ਰੱਖਿਆਂ ਦੂਜੀ ਮੱਤ ਭਾਵ ਭੈੜੀ ਮੱਤ ਬਿਨਸ ਜਾਂਦੀ ਹੈ, ਨੱਸ ਜਾਂਦੀ ਹੈ, ਦੂਰ ਹੋ ਜਾਂਦੀ ਹੈ। ਦੁਰ ਮੱਤ ਭੈੜੀ ਮੱਤ, ਜਿਹੜੀ ਸਿਮਰਨ ਦੇ ਨਾਲ, ਜਾਂ ਕੈ ਸਿਮਰਨ ਦੁਰਮਤ ਨਾਸੈ ਪਾਵਹਿ ਪਦ ਨਿਰਬਾਨਾ, ਤੇ ਉਹ ਨਿਰਵਾਣ ਪਦ, ਮੁਕਤੀ ਦਾ ਪਦ, ਵਾਰ-ਵਾਰ ਜਨਮ ਮਰਨ ਦੇ ਮੁਕਤ ਹੋਣ ਦਾ ਪਦ ਜਿਹੜਾ ਹੈ, ਅਵਸਥਾ ਜਿਹੜੀ ਉਹ ਪ੍ਰਾਪਤ ਕਰ ਲਵੇਗਾ। ਰਹਾਉ। ਬੜਭਾਗੀ ਤੇ ਜਨ ਕੋ ਜਾਣੋ, ਜੋ ਹਰ ਕੇ ਗੁਣ ਗਾਵੈ। ਸਤਿਗੁਰੂ ਕਹਿੰਦੇ ਉਸ ਪੁਰਖ ਨੂੰ ਵੱਡੇ ਭਾਗਾਂ ਵਾਲਾ ਜਾਣੋ ਜਿਹਨੇ ਉਹ ਪਰਮਾਤਮਾ ਨੂੰ ਚੇਤੇ 'ਚ ਰੱਖਿਆ, ਜਿਸ ਨੇ ਉਸ ਪਰਮਾਤਮਾ ਵਾਹਿਗੁਰੂ ਦੇ ਗੁਣ ਗਾਉਣਾ ਕੀਤੇ ਨੇ, ਉਸ ਬੰਦੇ ਨੂੰ ਵਡਭਾਗੀ ਜਾਣੋ ਉਹ ਜਿਹੜਾ ਮਾਇਆ ਤੋਂ ਨਿਰਲੇਪ ਹੋ ਕੇ ਕੇਵਲ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਵਿੱਚ ਮਨ ਲਿਆ ਰਿਹਾ ਹੈ। ਜਨਮ ਜਨਮ ਕੇ ਪਾਪ ਖੋਏ ਕੈ, ਫੁਨ ਬੈਕੁੰਠ ਸਿਧਾਵੈ। ਉਹ ਆਪਣੇ ਹਰ ਤਰ੍ਹਾਂ ਦੇ ਮਨ ਦੀ ਮੈਲ ਨੂੰ ਸਾਫ਼ ਕਰਕੇ, ਕਿਉਂਕਿ ਪਤਾ ਨਹੀਂ, ਗੁਰੂ ਸਾਹਿਬ ਕਹਿੰਦੇ ਕਿ ਇਹ ਜਿਹੜਾ ਮਨੁੱਖੀ ਜਨਮ ਹੈ ਕਿਤਨੀਆਂ ਜੂਨਾਂ ਤੋਂ ਬਾਅਦ ਮਿਲਿਆ ਹੈ। ਗੁਰੂ ਸਾਹਿਬ ਕਹਿੰਦੇ ਜਨਮ ਜਨਮ ਜਦੋਂ ਇਹ ਹੋ ਕੇ ਆਇਆ, ਇਹ ਮਨ ਨੂੰ ਉਸ ਜਨਮ ਦੀ ਮੈਲ, ਉਸ ਜਨਮ ਦਾ ਕੋਈ ਜਿਹੜਾ ਵਿਸ਼ੇਸ਼ ਗੁਣ ਹੈ ਉਹ ਨਾਲ ਚੰਬੜਿਆ ਰਹਿੰਦਾ। ਇਸੇ ਤਰ੍ਹਾਂ ਹੀ ਮਨੁੱਖ ਜਿਹੜੀ ਜਿਹੜੀ ਜੂਨ ਦੇ ਵਿੱਚ ਪੈ ਕੇ ਆਇਆ, ਗੁਰੂ ਸਾਹਿਬ ਕਹਿੰਦੇ ਇਹ ਉਸ ਦੇ ਮਨ 'ਤੇ ਭਾਵ ਆਤਮਿਕ ਰੂਪ ਦੇ ਵਿੱਚ ਉਹਦਾ ਅਸਰ ਉਹ 'ਤੇ ਰਹਿੰਦਾ। ਗੁਰੂ ਸਾਹਿਬ ਜੀ ਨੇ ਗੁਰਬਾਣੀ 'ਚ ਪਾਵਨ ਫਰਮਾਨ ਕੀਤਾ ਹੈ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹ, ਖਨਲੀ ਧੋਤੀ ਉਜਲੀ ਨਾ ਹੋਵਈ ਜੇ ਸੋ ਧੋਵਣ ਪਾਹ। ਜਿਵੇਂ ਇਹ ਮਨ ਇਸ ਤਰ੍ਹਾਂ ਕਾਲਾ ਹੋਇਆ ਪਿਆ ਜਨਮ ਜਨਮ ਦੀ ਮੈਲ ਲੈ ਲੈ ਕਰਕੇ, ਕਿ ਜਿਵੇਂ ਇੱਕ ਹਲਵਾਈ ਦਾ ਜਲੇਬੀਆਂ ਬਣਾਉਣ ਵਾਲਾ ਕੱਪੜਾ ਜਾਂ ਇੱਕ ਕੱਪੜਾ ਜਿਹਦੇ ਨਾਲ ਉਹ ਆਪਣੇ ਹੱਥ ਪੂੰਝਦਾ, ਉਹ ਖਨਲੀ ਹੈ ਜਿਹੜੀ ਉਹ ਵਾਰ-ਵਾਰ ਧੋਣ 'ਤੇ ਵੀ ਚਿੱਟੀ ਨਹੀਂ ਵਾਰ-ਵਾਰ ਨਿਕਲ ਸਕਦੀ। ਮਨ ਨੂੰ ਐਸੀ ਮੈਲ ਜਨਮ ਜਨਮ ਦੀ ਚੜ੍ਹੀ ਹੋਈ ਹੈ। ਸਤਿਗੁਰੂ ਜੀ ਕਹਿੰਦੇ ਉਹ ਵਡਭਾਗੇ ਨੇ ਜਿਹੜੇ ਇਸ ਜਨਮ ਦੇ ਵਿੱਚ ਆ ਕੇ ਪਰਮਾਤਮਾ ਦਾ ਨਾਮ ਸਿਮਰ ਲੈਂਦੇ ਨੇ, ਔਰ ਜਨਮ ਜਨਮ ਕੇ ਪਾਪ ਖੋਏ ਕੈ, ਜਿਹੜੇ ਇਸ ਆਤਮਿਕ ਰੂਪ ਦੇ ਵਿੱਚ ਮਨ ਮਨ ਜਨਮ ਜਨਮ ਦੇ ਪਾਪ ਚੜ੍ਹੇ ਨੇ, ਕਾਲਖ ਲੱਗੀ ਹੋਈ ਹੈ, ਉਸ ਨੂੰ ਲਾਹ ਕੇ ਉਹ ਪਰਮਾਤਮਾ ਦੇ ਅਸਲ ਦੁਆਰ ਬੈਕੁੰਠ 'ਤੇ ਪਹੁੰਚ ਜਾਂਦੇ ਹਨ। ਅਜਾਮਲ ਕੋ ਅੰਤ ਕਾਲ ਮਹਿ ਨਾਰਾਇਣ ਸੁਧ ਆਈ। ਅਜਾਮਲ ਜਿਹੜਾ ਪਾਪੀ ਸੀ, ਸ਼ਿਕਾਰੀ ਸੀ, ਉਸ ਨੂੰ ਅੰਤਮ ਸਮੇਂ ਉਸ ਪਰਮਾਤਮਾ ਦੀ ਯਾਦ ਆਈ। ਉਹ ਯਾਦ ਐਸੀ ਉਹਦੇ ਲਈ ਸਹਾਈ ਹੋਈ, ਉਹਦੀ ਸੁਰਤ ਇੱਕ ਛਿਣ ਦੇ ਲਈ ਐਸੀ ਗੁਰੂ ਦੇ ਚਰਨਾਂ 'ਚ, ਵਾਹਿਗੁਰੂ ਦੇ ਚਰਨਾਂ ਵਿੱਚ ਗਈ ਕਿ ਜਾਂ ਗਤ ਕੋ ਜੋਗੀਸਰ ਬਾਂਛਤ ਸੋ ਗਤ ਛਿਨ ਮੈਂ ਪਾਈ। ਜਿਹੜੀ ਗਤੀ ਪਰਾਉਣ ਵਾ ਪਾਉਣ ਵਾਸਤੇ ਯੋਗੀਆਂ ਨੇ ਬੜੇ ਯੋਗ ਸਿੱਧ ਸਮਾਧੀਆਂ, ਜੁਗਾਂ ਜੁਗਾਂ ਦੀਆਂ ਸਮਾਧੀਆਂ ਲਾਈਆਂ, ਉਹ ਜੁਗਤ ਨੂੰ ਉਹ ਇੱਕ ਛਿਣ ਵਿੱਚ ਪ੍ਰਾਪਤ ਹੋ ਗਿਆ। ਅਜਾਮਲ ਨੂੰ ਉਹ ਅਵਸਥਾ ਇੱਕ ਛਿਣ ਦੇ ਵਿੱਚ ਪ੍ਰਾਪਤ ਹੋ ਗਈ। ਨਾਹਿਨ ਗੁਣ ਨਾਹਿਨ ਕਛ ਵਿਦਿਆ, ਧਰਮ ਕੌਣ ਗਜ ਕੀਨਾ। ਨਾ ਤਾਂ ਉਹਨੂੰ ਕੋਈ ਪਰਉਪਕਾਰ ਦੀ ਭਾਵਨਾ ਸਮਝ ਆਉਂਦੀ ਹੈ, ਉਹਦੇ ਵਿੱਚ ਕੋਈ ਗੁਣ ਨਹੀਂ ਹੈ ਕਿਉਂਕਿ ਪਸ਼ੂ ਹੈ। ਨਾ ਹੀ ਉਹਨੂੰ ਕੋਈ ਐਡਾ ਗਿਆਨ ਹੈ, ਕੋਈ ਉਹਨੇ ਵਿੱਦਿਆ ਲਈ ਹੋਈ ਹੈ, ਨਾ ਹੀ ਉਹਨੇ ਕੋਈ ਐਸਾ ਧਰਮ ਕੀਤਾ ਹੈ, ਕਿਉਂਕਿ ਪਸ਼ੂ ਦੀ ਜਨਮ ਵਿੱਚ ਹੈ। ਗੁਰੂ ਸਾਹਿਬ ਕਹਿੰਦੇ ਹਾਥੀ ਨੇ ਇਹੋ ਜਿਹਾ ਕਿਹੜਾ ਧਰਮ ਕੀਤਾ ਜਿਹਦੇ ਕੋਲੇ ਨਾ ਕੋਈ ਗੁਣ ਹੈ, ਨਾ ਕੋਈ ਵਿੱਦਿਆ ਹੈ, ਨਾ ਕੋਈ ਉਸਨੂੰ ਧਰਮ ਦੀ ਗੱਲ ਚੇਤੇ ਹੈ। ਨਾਨਕ ਬਿਰਦ ਰਾਮ ਕਾ ਦੇਖੋ, ਅਬਹਿ ਦਾਨ ਤੇ ਦੀਨਾ। ਉਹ ਪਰਮਾਤਮਾ ਦਾ ਸੁਭਾਅ ਦੇਖੋ, ਜਿਹਨੇ ਵੀ ਇੱਕ ਖਿਣ ਵਾਸਤੇ ਉਹ ਪਰਮਾਤਮਾ ਨੂੰ ਧਿਆ ਲਿਆ ਨਾ, ਕਾਲ ਫਾਂਸ ਦਾ ਕੈ ਨਿਕਟ ਨਾ ਆਇਓ। ਉਹਦੇ ਫਿਰ ਪਰਮਾਤਮਾ ਦੀ ਕਿਰਪਾ ਦੇ ਨਾਲ ਕਾਲ ਦੀ ਫਾਂਸੀ ਨੇੜੇ ਨਹੀਂ ਆਉਂਦੀ। ਸਤਿਗੁਰੂ ਕਹਿੰਦੇ, ਭਾਈ ਤੁਸੀਂ ਕੇਵਲ ਉਸ ਪਰਮਾਤਮਾ ਵਾਹਿਗੁਰੂ ਦਾ ਨਾਮ ਸਿਮਰਨਾ ਸ਼ੁਰੂ ਕਰੋ, ਜਿੱਥੋਂ ਗੁਰੂ ਸਾਹਿਬ ਜੀ ਨੇ ਪਾਵਨ ਸ਼ਬਦ ਸ਼ੁਰੂ ਕੀਤਾ ਸੀ, ਰੇ ਮਨ ਓਟ ਲੇਹੁ ਹਰਨਾਮਾ। ਤੇ ਅਖੀਰ ਤੇ ਕਹਿੰਦੇ, ਨਾਨਕ ਬਿਰਦ ਰਾਮ ਕਾ ਦੇਖੋ। ਉਹ ਜਿਹੜਾ ਰਾਮ ਜੀ ਦੀ ਓਟ ਲੈਣ ਵਾਸਤੇ ਗੁਰੂ ਸਾਹਿਬ ਕਹਿ ਰਹੇ ਨੇ, ਉਹਦਾ ਬਿਰਦ, ਉਹਦਾ ਸੁਭਾਅ ਦੇਖੋ ਕਿ ਐਸੇ ਜੀਵਾਂ ਨੂੰ ਵੀ ਉਸਨੇ ਅਭੈ ਭਾਵ ਨਿਰਭੈ ਦਾਨ ਦੇ ਕੇ ਇਸ ਸੰਸਾਰ ਤੋਂ ਪਾਰ ਉਤਾਰ ਦਿੱਤਾ, ਜਿਹੜਾ ਕੋਈ ਨਾ ਤੇ ਧਰਮ ਜਾਣਦਾ ਸੀ, ਨਾ ਕੋਈ ਗੁਣ ਜਾਣਦਾ ਸੀ, ਨਾ ਕੋਈ ਵਿੱਦਿਆ ਸੀ, ਪਰ ਮਨੁੱਖ ਤੈਨੂੰ ਤੇ ਪ੍ਰਮਾਤਮਾ ਨੇ ਬੜਾ ਗਿਆਨ ਦਿੱਤਾ ਹੈ। ਜੇ ਤੂੰ ਪਰਮਾਤਮਾ ਦੇ ਚਰਨਾਂ ਵਿੱਚ ਧਿਆਨ ਲਗਾ ਕੇ ਉਸ ਨੂੰ ਸਿਮਰਨਾ ਕਰੇਗਾ, ਉਸ ਦੇ ਚਰਨਾਂ ਵਿੱਚ ਢਹਿ ਪਏਗਾ, ਉਹ ਤੇਰੀ ਜ਼ਰੂਰ ਹੀ ਪੈਜ ਰੱਖੇਗਾ। ਸੋ ਇਸ ਕਰਕੇ ਸਤਿਗੁਰੂ ਜੀ ਬੇਨਤੀ ਕਰਦੇ ਹਨ, ਮਨ ਰੇ ਓਟ ਲਿਓ ਹਰਨਾਮਾ। ਅਸੀਂ ਵੀ ਗੁਰੂ ਦੇ ਚਰਨਾਂ ਵਿੱਚ ਧਿਆਨ ਧਰਦੇ ਹੋਏ ਕੇਵਲ ਪਰਮਾਤਮਾ ਵਾਹਿਗੁਰੂ ਜੀ ਦੀ ਓਟ ਲਈਏ। ਸਤਿਗੁਰੂ ਵੀ ਸਾਡੇ ਲੋਕ ਸੁਖੀਏ ਪਰਲੋਕ ਸੁਹੇਲੇ ਕਰਨਗੇ। ਇੰਨੀਆਂ ਬੇਨਤੀਆਂ ਪ੍ਰਵਾਨ। ਵੀਡੀਓ ਨੂੰ ਸ਼ੇਅਰ ਤੇ ਲਾਈਕ ਵੱਧ ਤੋਂ ਵੱਧ ਕਰਨਾ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।